ਤੇ ਹੁਣ ਤੁਸੀਂ ਇੱਥੇ ਰਹਿੰਦੇ ਹੋ ਜੀ?
ਹਾਂਜੀ, ਹਾਂਜੀ, ਆਪਣਾ ਸਾਡਾ ਬੰਗਲਾ ਹੈ।
ਸੋ ਬਾਬਾ ਜੀ ਆਪਣੀ ਗੱਲਬਾਤ ਦੱਸ ਰਹੇ ਆ ਕਿ ਕਿੱਦਾਂ ਘਟਨਾ ਵਾਪਰੀ। ਤੁਹਾਡੇ ਕਾਰ ਸੇਵਾ ਕਰਦੇ ਹੋਏ ਤੁਹਾਡੇ ਸੱਟ ਲੱਗੀ ਤੇ ਕਿਸੇ ਨੇ ਕਿਤੇ ਇਲਾਜ ਵੀ ਨਹੀਂ ਕਰਵਾਇਆ ਜੀ?
ਇਲਾਜ ਕਰਾਉਣ ਵਾਸਤੇ ਮੈਨੂੰ ਲੈ ਗਏ ਸੀ।
ਅੱਛਾ ਜੀ।
ਤੇ ਇੱਕ ਉੱਥੇ ਸੇਵਾਦਾਰ ਸੀ ਸੰਤਾ ਸਿੰਘ ਕਾਨਪੁਰ ਦਾ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਚੈੱਕ ਕਰਾਇਆ ਤੇ ਬਾਬਾ ਜੀ ਨੂੰ ਜਾ ਕੇ ਦੱਸਿਆ ਕਿ ਇਹ ਠੀਕ ਹੈ ਜੀ, ਕੁਝ ਨਹੀਂ ਹੋਇਆ ਇਹਨੂੰ। ਮੈਂ ਡਾਕਟਰ ਨੂੰ ਮੈਨੂੰ ਨਹੀਂ ਮਿਲਾਇਆ, ਉਹ ਖੁਦ ਆਪ ਮਿਲੇ।
ਅੱਛਾ ਜੀ।
ਤੇ ਮੇਰੇ ਖੂਨ ਦੇ ਵਿੱਚ ਕਾਲਾਪਨ ਆ ਗਿਆ ਸੀ। ਉੱਥੇ ਮੈਨੂੰ ਛੱਡ ਦਿੱਤਾ ਕਿ ਜਾ ਸੇਵਾ ਕਰ, ਕੁਛ ਨਹੀਂ ਹੋਇਆ ਤੈਨੂੰ। ਤੇ ਮੈਂ ਸੇਵਾ ਕਰਦਾ ਰਿਹਾ, ਮੈਂ ਥੱਕ ਗਿਆ, ਟੁੱਟ ਗਿਆ, ਮੈਂ ਮੁਰਗੇ ਕੀ ਤਰ੍ਹਾਂ ਮੇਰੀ ਧੌਣ ਕਮਰ ਮੁੜ ਗਈ ਤੇ ਮੈਨੂੰ ਫਿਰ ਵੀ ਸੇਵਾ ਕਰਾਉਂਦੇ ਰਹੇ ਮੇਰੇ ਕੋਲ।
ਜੀ।
ਜਿਹੜਾ ਸਿੱਖ ਆ ਗੁਰੂ ਦਾ, ਸੇਵਾ ਕਰਦੇ ਥੱਕ ਟੁੱਟ ਗਿਆ। ਅਸੀਂ ਇਹੀ ਬਚਨ ਕਰਨਾ ਚਾਹੁੰਦੇ ਹਾਂ ਕਿ ਉਹਨੂੰ ਸਿੱਖ ਨੂੰ ਦਸਵੰਧ ਦੇਣਾ ਚਾਹੀਦਾ। ਗੋਲਕ ਤਾਂ ਗੁਰੂ ਦੀ ਭਰੀ ਜਾਣੀ ਆ, ਪਰ ਇੱਕ ਸਿੱਖ ਦਾ ਵੀ ਖਿਆਲ ਕਰੋ, ਜਿਹੜਾ ਲੋੜਵੰਦ ਸਿੱਖ ਆ ਉਹਦਾ ਵੀ ਖਿਆਲ ਕਰੋ। ਦੁਖੀ ਇਨਸਾਨ ਹੁੰਦਾ ਜਿਹੜਾ, ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਿਆ ਰਹਿੰਦਾ ਹਰ ਟਾਈਮ। ਆਪਣੇ ਆਪ ਨੂੰ ਸਰੀਰ ਆਪਣਾ ਤਿਆਗ ਦੇਣਗੇ, ਲੁਹਾ ਲੈਣਗੇ, ਆਪਣੇ ਅੰਗ ਕਟਾ ਲੈਣਗੇ, ਪਰ ਮਹਾਰਾਜ ਤੋਂ ਦੂਰ ਨਹੀਂ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮਹਾਰਾਸ਼ਟਰ ਦੀ ਧਰਤੀ ਤੇ, ਨਾਂਦੇੜ ਦੀ ਧਰਤੀ ਤੇ ਮੌਜੂਦ ਹਾਂ ਔਰ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਜਾਬ ਤੋਂ ਚੱਲ ਕੇ ਆਏ ਸਨ ਤੇ ਪਹਿਲੀ ਵਾਰ ਉਹਨਾਂ ਨੇ ਜਿਸ ਜਗ੍ਹਾ ਦੇ ਉੱਤੇ ਡੇਰਾ ਕੀਤਾ ਸੀ, ਜਿੱਥੇ ਗੁਰਦੁਆਰਾ ਨਗੀਨਾ ਘਾਟ ਵੀ ਮੌਜੂਦ ਹੈ। ਮੇਰੇ ਇਸ ਤਰਫ ਗੋਦਾਵਰੀ ਹੈ ਤੇ ਇੱਥੇ ਮੈਨੂੰ ਭਾਈ ਸਾਹਿਬ ਮਿਲੇ ਨੇ। ਭਾਈ ਸਾਹਿਬ ਦਾ ਨਾਮ ਹੈ ਸੁਖਵਿੰਦਰ ਸਿੰਘ ਬਿੱਲਾ। ਇਹਨਾਂ ਨੂੰ ਸੱਟ ਵੱਜੀ ਹੋਈ ਹੈ, ਕਾਰ ਸੇਵਾ ਕਰਦੇ ਹੋਏ ਇਹਨਾਂ ਨੂੰ ਸੱਟ ਵੱਜੀ 2003 ਦੇ ਵਿੱਚ। ਤੇ ਅੱਗੇ ਕਿਸ ਤਰੀਕੇ ਨਾਲ ਫਿਰ ਇਹ ਸੇਵਾ ਕਰਦੇ ਹੋਏ ਜੰਮੂ ਕਸ਼ਮੀਰ ਵੀ ਇਹਨਾਂ ਨੇ ਸੇਵਾ ਕੀਤੀ ਹੈ, ਅਸਾਮ ਵੀ ਸੇਵਾ ਕੀਤੀ ਹੈ ਤੇ ਕਿੱਦਾਂ ਇੱਥੇ ਪਹੁੰਚੇ। ਇਹਨਾਂ ਦਾ ਗਿਲਾ ਹੈ ਕਿ ਕਿਸੇ ਨੇ ਵੀ ਇਹਨੂੰ ਸਾਂਭਿਆ ਨਹੀਂ ਹੈਗਾ। ਕਾਰ ਸੇਵਾ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਲੈਂਟਰ ਪਾਉਂਦੇ ਹੋਏ ਇਹਨਾਂ ਨੂੰ ਸੱਟ ਵੱਜੀ ਸੀ। ਕੀ ਕੁਝ ਇਹਨਾਂ ਦਾ ਕਹਿਣਾ ਹੈ, ਆਓ ਸੁਣਦੇ ਹਾਂ। ਤੁਸੀਂ ਡਿੱਗ ਗਏ ਸੀ ਸੇਵਾ ਕਰਦੇ ਹੋਏ?
ਹਾਂ।
ਕਿੱਥੇ ਹੋਇਆ ਸੀ?
ਇਹ ਗੁਰਦੁਆਰਾ ਧੂਬੜੀ ਸਾਹਿਬ ਅਸਾਮ ਦੇ ਵਿੱਚ।
ਅੱਛਾ ਜੀ।
ਹਾਂ।
ਤੁਸੀਂ ਕਾਰ ਸੇਵਾ ਕਰਦੇ ਸੀ ਉਸ ਟਾਈਮ?
ਜੀ, ਹਾਂ, 2003 ਦੇ ਵਿੱਚ ਉੱਥੇ ਕਾਰ ਸੇਵਾ ਆਰੰਭ ਹੋਈ ਸੀ।
ਉਹ ਗੁਰਦੁਆਰਾ ਧੂਬੜੀ ਸਾਹਿਬ ਤਾਂ ਸ਼ਾਇਦ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ ਜੀ?
ਜੀ, ਜੀ।
ਅਸਾਮ ਦੇ ਵਿੱਚ?
ਅਸਾਮ ਦੇ ਵਿੱਚ।
ਤੇ ਉੱਥੇ ਤੁਸੀਂ ਸੇਵਾ ਕਰਦੇ ਹੋਏ ਡਿੱਗ ਗਏ ਸੀ, ਕਿਹੜੇ ਸੰਨ ਦੇ ਵਿੱਚ?
2001 ਦੇ ਵਿੱਚ ਸੇਵਾ ਹੋਈ, ਉੱਥੇ ਸੇਵਾ ਉੱਥੇ ਆਰੰਭ ਹੋਈ ਆ।
ਅੱਛਾ ਜੀ, 2001 ਚ।
2003 ਚੋਂ ਡਿੱਗਿਆ ਉੱਥੇ ਮੈਂ।
ਅੱਛਾ ਜੀ।
ਕਾਰ ਸੇਵਾ ਕਰਦਾ ਉੱਪਰੋਂ ਡਿੱਗ ਗਿਆ ਸੀ।
ਅੱਛਾ ਜੀ।
39 ਖੱਡੇ ਪੁੱਟੇ ਸੀ ਅਸੀਂ। 39 ਖੱਡੇ ਪੁੱਟਣ ਤੋਂ ਬਾਅਦ ਅਸੀਂ ਲੈਂਟਰ ਦਾ ਪਾਇਆ। ਥੱਲੇ 39 ਖੱਡੇ ਭਰ ਕੇ ਪਿੱਲਰ ਖੜੇ ਕਰਕੇ, ਹਾਥੀ ਦੇ ਪੈਰ ਰੱਖ ਕੇ ਪਿੱਲਰ ਖੜੇ ਕੀਤੇ ਸੀ। ਪਿੱਲਰ ਖੜੇ ਕਰਕੇ ਫਿਰ ਲੈਂਟਰ ਉੱਤੇ ਪਾਇਆ ਇੱਕ।
ਅੱਛਾ ਜੀ।
ਦੀਵਾਨ ਹਾਲ ਦਾ।
ਅੱਛਾ ਜੀ।
ਥੱਲੇ ਲੰਗਰ ਹਾਲ, ਉੱਪਰ ਦੀਵਾਨ ਹਾਲ ਦਾ ਲੈਂਟਰ ਹੋ ਗਿਆ।
ਅੱਛਾ ਜੀ।
ਫਿਰ ਉਸ ਤੋਂ ਫਿਰ ਉੱਪਰ ਇੱਕ ਸਰਾਂ ਦਾ ਲੈਂਟਰ ਹੋ ਗਿਆ। ਫਿਰ ਅਸੀਂ ਜਿਹੜਾ ਦੀਵਾਨ ਦਾ ਹਾਲ ਦਾ ਲੈਂਟਰ ਸੀ ਨਾ, ਅਸੀਂ ਉਹਦੇ ਉੱਤੇ ਡਿੱਗ ਪਏ ਸੀ ਤੇ ਸਾਡੀ ਕਮਰ ਖਰਾਬ ਹੋਈ ਆ ਤੇ ਸਾਨੂੰ ਬਾਬਿਆਂ ਨੇ ਕੋਈ ਨਹੀਂ ਦਿੱਤਾ ਦਾਨ, ਕੋਈ ਕੁਝ ਨਹੀਂ ਦਿੱਤਾ।
ਅੱਛਾ ਜੀ।
ਹਾਂ, ਸਾਨੂੰ ਕੋਈ ਖਰਚਾ ਨਹੀਂ ਦਿੱਤਾ।
ਤੁਹਾਡਾ ਇਲਾਜ ਕਰਵਾਇਆ ਉਹਨਾਂ ਨੇ?
ਕੁਛ ਵੀ ਨਹੀਂ ਕਰਾਇਆ ਸਾਡਾ।
ਤੁਸੀਂ ਫਿਰ ਉੱਥੇ ਸੇਵਾ ਕਿਹਨਾਂ ਦੀ ਸੀਗੀ ਜੀ?
ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਦੇ।
ਦਿੱਲੀ ਵਾਲਿਆਂ ਦੀ, ਅੱਛਾ ਜੀ, ਹਰਬੰਸ ਸਿੰਘ ਜੀ।
ਉਹ ਆਪਣੇ ਜਥੇਦਾਰ ਬਾਬਾ ਵੀਰਾ ਖੱਤਰੀ ਜੀ ਮੇਨ।
ਅੱਛਾ ਜੀ।
ਹਾਂ, ਉਹ ਤਾਂ ਅਕਾਲ ਚਲਾਣਾ ਚੜ੍ਹਾਈ ਕਰ ਗਿਆ ਲੋਕਡਾਊਨ ਦੇ ਵਿੱਚ। ਲੋਕਡਾਊਨ ਦੇ ਵਿੱਚ ਉਹਨਾਂ ਅਕਾਲ ਚਲਾਣਾ ਕਰ ਗਿਆ।
ਅਕਾਲ ਚਲਾਣਾ ਕਰ ਗਏ। ਅੱਛਾ ਜੀ।
ਹੁਣ ਮੁੜ ਕੇ ਉਹਨਾਂ ਦੇ ਉਹ ਜਥੇਦਾਰ ਸ਼ਰਮਾ ਜੀ।
ਅੱਛਾ ਜੀ।
ਉਹਨਾਂ ਥਾਂ ਤੇ ਥਾਪੇ।
ਕੌਣ ਨੇ ਹੁਣ?
ਸ਼ਰਮਾ ਜੀ।
ਸ਼ਰਮਾ ਜੀ।
ਹਾਂ।
ਫਿਰ ਇੱਥੇ ਕਿੱਦਾਂ ਆਏ ਤੁਸੀਂ ਅਸਾਮ ਤੋਂ ਫਿਰ?
ਅਸੀਂ ਆ ਗਏ ਇੱਥੇ, ਬਹੁਤ ਪਹਿਲਾਂ ਦਿੱਲੀ 'ਚ ਵੀ ਰਹੇ ਹਾਂ ਕੁਛ ਦੇਰ।
ਅੱਛਾ ਜੀ।
ਬੰਗਲਾ ਸਾਹਿਬ ਗੁਰਦੁਆਰੇ ਲਾਗੇ ਬੰਨੇ ਰਹੇ ਹਾਂ।
ਅੱਛਾ ਜੀ, ਤੇ ਅੱਜ ਤਾਂ ਹੁਣ 2025 ਹੋ ਗਿਆ।
ਹਾਂ।
2003 ਦੀ ਤੁਹਾਨੂੰ ਸੱਟ ਲੱਗੀ ਹੋਈ ਹੈ।
ਹਾਂ।
ਇਹ ਤਾਂ ਕੋਈ 21 ਸਾਲ ਹੋ ਗਏ।
ਹਾਂਜੀ, ਹਾਂਜੀ। 21 ਸਾਲ, ਸਾਡੀ ਕਮਰ 21 ਸਾਲ ਖਰਾਬ ਹੋਈ ਹੈ। ਅਸੀਂ ਉੱਥੇ ਕੁਰਸੀ ਤੇ ਪਏ ਆ ਤੇ ਉੱਥੇ ਵੀ ਰੇਹੜੀ ਤੇ ਰਹਿੰਦੇ ਸੀ ਅਸੀਂ। ਉੱਥੇ ਵੀ ਵਿਕਲਾਂਗ ਰੇਹੜੀ ਤੇ ਰਹਿੰਦੇ ਸੀ। ਤਿੰਨ ਪਹੀਏ ਟੇਰੀ ਰੇਹੜੀ ਤੇ ਰਹਿੰਦੇ ਸੀ।
ਅੱਛਾ ਜੀ, ਤੇ ਹੁਣ ਤੁਸੀਂ ਇੱਥੇ ਰਹਿੰਦੇ ਹੋ ਜੀ?
ਹਾਂਜੀ, ਹਾਂਜੀ, ਆਪਣਾ ਸਾਡਾ ਬੰਗਲਾ ਹੈ।
ਦਿਖਾ ਦਾਂ ਜੀ ਇੱਕ ਵਾਰੀ?
ਹਾਂ, ਦਿਖਾ ਦਿਓ, ਕੋਈ ਨਹੀਂ।
ਸੋ ਬਾਬਾ ਜੀ ਆਪਣੀ ਗੱਲਬਾਤ ਦੱਸ ਰਹੇ ਆ ਕਿ ਕਿੱਦਾਂ ਘਟਨਾ ਵਾਪਰੀ। ਸੋ ਤੇ ਫਿਰ ਤੁਸੀਂ ਭਾਈ ਸਾਹਿਬ ਇੱਥੇ ਫਿਰ ਮਹਾਰਾਸ਼ਟਰ ਦੀ ਧਰਤੀ ਤੇ ਕਿੱਦਾਂ ਆਏ, ਨਾਂਦੇੜ ਸਾਹਿਬ?
ਉੱਥੇ ਜਦੋਂ ਲੋਕਡਾਊਨ ਲੱਗਿਆ ਸੀ, ਅਸੀਂ ਉੱਥੋਂ ਆਏ ਸੀ।
ਅੱਛਾ ਜੀ।
ਹਾਂ, ਉੱਥੋਂ ਆਏ।
ਉੱਥੋਂ ਆ ਗਏ। ਤੇ ਹੁਣ ਇਕੱਲੇ ਹੀ ਰਹਿੰਦੇ ਹੋ ਤੁਸੀਂ?
ਅਸੀਂ ਇਕੱਲੇ ਰਹਿੰਦੇ ਸੀ। ਦੋ ਲੱਖ।
ਤੁਹਾਡਾ ਨਾਂ ਕੀ ਹੈ?
ਸੁਖਵਿੰਦਰ ਸਿੰਘ ਬਿੱਲਾ।
ਸੁਖਵਿੰਦਰ ਸਿੰਘ ਬਿੱਲਾ।
ਹਾਂਜੀ।
ਤੇ ਪਰਿਵਾਰ ਚੋਂ ਨਹੀਂ ਹੈਗੇ ਜੀ ਤੁਹਾਡੇ?
ਪਰਿਵਾਰ ਆਪਾਂ ਪਹਿਲਾਂ ਤੋਂ ਬਚਪਨ ਤੋਂ ਛੱਡਿਆ ਗਿਆ ਸਾਡੇ ਕੋਲ।
ਅੱਛਾ ਜੀ।
ਇਸ ਕਰਕੇ ਆਪਾਂ ਥੋੜ੍ਹੀ ਸੱਟ ਫੇਟ ਮੁਸ਼ਕਲ ਹੋ ਗਈ ਹੈ। ਮਾਂ ਪਿਓ ਅਕਾਲ ਚਲਾਣਾ ਕਰ ਗਿਆ।
ਠੀਕ ਹੈ।
ਭਰਾ ਭਰੂ ਗੱਲ ਨਹੀਂ ਸੁਣਦੇ।
ਅੱਛਾ ਜੀ।
ਇਸ ਕਰਕੇ ਆਪਾਂ ਇੱਥੇ ਰੋਡ ਤੇ ਪਏ ਆ।
ਤੇ ਹੁਣ ਤੁਹਾਡੀ ਉਮਰ ਕਿੰਨੀ ਹੈ ਜੀ?
40 ਸਾਲ ਦੇ।
40 ਸਾਲ। ਹਾਂ। ਇਹ ਮੇਰੇ ਨਾਲ ਬੜਾ ਔਖਾ ਲੱਗ ਰਿਹਾ ਮੈਨੂੰ ਸਮਝਣਾ ਇਹ ਕਿ ਤੁਹਾਡੇ ਕਾਰ ਸੇਵਾ ਕਰਦੇ ਹੋਏ ਤੁਹਾਡੇ ਸੱਟ ਲੱਗੀ ਤੇ ਕਿਸੇ ਨੇ, ਕਿਸੇ ਬਾਬਾ ਜੀ ਨੇ, ਕਿਸੇ ਜਥੇਬੰਦੀ ਨੇ ਜਾਂ ਕਿਸੇ ਨੇ ਕੁਛ ਕੀਤਾ ਹੀ ਨਹੀਂ, ਕੁਛ ਸਾਂਭਿਆ ਨਹੀਂ ਤੇ ਇਲਾਜ ਵੀ ਨਹੀਂ ਕਰਵਾਇਆ ਜੀ।
ਇਲਾਜ ਕਰਾਉਣ ਵਾਸਤੇ ਮੈਨੂੰ ਲੈ ਗਏ ਸੀ।
ਅੱਛਾ ਜੀ।
ਤੇ ਇੱਕ ਉੱਥੇ ਸੇਵਾਦਾਰ ਸੀ ਸੰਤਾ ਸਿੰਘ ਕਾਨਪੁਰ ਦਾ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਚੈੱਕ ਕਰਾਇਆ ਤੇ ਬਾਬਾ ਜੀ ਨੂੰ ਜਾ ਕੇ ਦੱਸਿਆ ਕਿ ਇਹ ਠੀਕ ਹੈ ਜੀ, ਕੁਛ ਨਹੀਂ ਹੋਇਆ ਇਹਨੂੰ।
ਅੱਛਾ ਜੀ।
ਤੇ ਮੇਰੇ ਖੂਨ ਦੇ ਵਿੱਚ ਕਾਲਾਪਨ ਆ ਗਿਆ ਸੀ।
ਅੱਛਾ ਜੀ।
ਕਾਲਾਪਨ ਆ ਗਿਆ ਮੇਰੇ ਖੂਨ ਦੇ ਵਿੱਚ।
ਤੇ ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕਿ ਉਹਨਾਂ ਨੇ ਜਾ ਕੇ ਦੱਸਿਆ ਕਿ ਬਾਬਾ ਜੀ ਡਾਕਟਰ ਨਾਲ ਆਪ ਹੀ ਉਹਨਾਂ ਨੇ ਸਲਾਹ ਕਰ ਲਈ। ਉਹਨਾਂ ਨੇ ਸਿੱਧੀ ਡਾਇਰੈਕਟ ਉਹਨਾਂ ਨਾਲ ਗੱਲ ਕਰ ਲਈ ਡਾਕਟਰ ਨਾਲ। ਮੈਨੂੰ ਅੰਦਰ ਨਹੀਂ, ਡਾਕਟਰ ਕੋਲ ਮੈਨੂੰ ਜਾਣ ਨਹੀਂ ਦਿੱਤਾ। ਉੱਥੋਂ ਖੁਦ ਮੈਨੂੰ ਲੈ ਕੇ ਫਿਰ ਮੈਨੂੰ ਜਾ ਕੇ ਪਟਨਾ ਸਾਹਿਬ ਗੁਰਦੁਆਰੇ ਤੇ ਆਪਣਾ ਡੇਰਾ ਉੱਥੇ, ਉੱਥੇ ਮੈਨੂੰ ਛੱਡ ਦਿੱਤਾ ਕਿ ਜਾ ਸੇਵਾ ਕਰ, ਕੁਛ ਨਹੀਂ ਹੋਇਆ ਤੈਨੂੰ। ਤੇ ਮੈਂ ਸੇਵਾ ਕਰਦਾ ਰਿਹਾ, ਮੈਂ ਥੱਕ ਗਿਆ, ਟੁੱਟ ਗਿਆ, ਮੈਂ ਮੁੜ ਗਿਆ। ਮੁਰਗੇ ਕੀ ਤਰ੍ਹਾਂ ਮੇਰੀ ਧੌਣ ਕਮਰ ਮੁੜ ਗਈ ਤੇ ਮੈਨੂੰ ਫਿਰ ਵੀ ਸੇਵਾ ਕਰਾਉਂਦੇ ਰਹੇ ਮੇਰੇ ਕੋਲ। ਤੇ ਫਿਰ ਵੀ ਮੈਨੂੰ ਕੁਛ ਨਹੀਂ। ਫਿਰ ਥੱਕ ਕੇ ਟੁੱਟ ਕੇ ਮੈਂ ਰੋ ਕੇ ਉੱਥੋਂ ਫਿਰ ਮੈਂ ਵਾਪਸ ਹੋ ਗਿਆ ਦਿੱਲੀ ਨੂੰ। ਫਿਰ ਮੈਂ ਦਿੱਲੀ ਕਈ ਸਾਲ ਪੜਾ ਰਿਹਾ।
ਦਿੱਲੀ ਕਿੱਥੇ ਰਹੇ ਜੀ ਤੁਸੀਂ?
ਬੰਗਲਾ ਸਾਹਿਬ ਗੁਰਦੁਆਰੇ।
ਅੱਛਾ ਜੀ।
5-6 ਸਾਲ ਉੱਥੇ ਪਿਆ ਰਿਹਾ ਰੇਹੜੀ ਦੇ ਵੀਲਚੇਅਰ ਤੇ।
ਅੱਛਾ ਜੀ।
ਤੇ ਇਸ ਕਰਕੇ ਹੁਣ ਫਿਰ ਇੱਥੇ ਆਇਆ, ਇੱਥੇ ਉੱਥੇ ਲੋਕਡਾਊਨ ਪੈ ਗਿਆ, ਫਿਰ ਇੱਥੇ ਆ ਗਿਆ। ਇੱਥੇ ਮਹਾਰਾਜ ਨੇ, ਕਲਗੀਧਰ ਪਾਤਸ਼ਾਹ ਨੇ ਮੇਰੀ ਲਜਪਤ ਰੱਖੀ ਹੈ, ਇੱਜ਼ਤ ਰੱਖੀ ਮੇਰੀ।
ਤੇ ਪਿੱਛੋਂ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਵੈਸੇ? ਪਿਛੋਕੜ ਕਿੱਥੋਂ ਦਾ ਜੀ ਤੁਹਾਡਾ?
ਇਹ ਜਮਨਾ ਨਗਰ, ਜਗਾਧਰੀ।
ਅੱਛਾ, ਜਗਾਧਰੀ ਦਾ। ਠੀਕ ਹੈ, ਜਗਾਧਰੀ ਕਿੱਥੇ ਜੀ?
ਗੋਪਾਲ ਮੋਚਨ ਗੁਰਦੁਆਰੇ।
ਅੱਛਾ ਜੀ, ਤਾਂ ਤੁਸੀਂ ਜੰਮੇ ਪਲੇ ਜਗਾਧਰੀ ਹੋ?
ਹਾਂਜੀ, ਹਾਂਜੀ।
ਪਰਿਵਾਰ ਤੁਹਾਡਾ ਜਗਾਧਰੀ ਦਾ ਸੀਗਾ?
ਹਾਂ।
ਕਪਾਲ ਮੋਚਨ ਦਾ।
ਹਾਂਜੀ।
ਠੀਕ ਹੈ ਜੀ। ਫਿਰ ਕਾਰ ਸੇਵਾ ਵਾਲੇ ਬਾਬਿਆਂ ਦੇ ਨਾਲ ਤੁਸੀਂ ਦੱਸ ਸਕਦੇ ਹੋ ਜੀ ਵੀ ਤੁਸੀਂ ਕਿੱਦਾਂ ਜੁੜ ਗਏ?
ਅਸੀਂ ਜੁੜੇ ਹਾਂ ਜੀ ਪਟਨਾ ਸਾਹਿਬ ਤੋਂ।
ਅੱਛਾ ਜੀ।
ਪਟਨਾ ਸਾਹਿਬ ਤੋਂ ਜੁੜੇ ਤੇ ਫਿਰ ਅਸੀਂ ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਕਾਰ ਸੇਵਾ ਕਰਦੇ ਰਹੇ ਹਾਂ। ਸਿੰਘਪੁਰਾ, ਦੀਦਾਰਪੁਰਾ, ਕਲਮਪੁਰਾ।
ਅੱਛਾ ਜੀ।
ਕਈ ਗੁਰਦੁਆਰਿਆਂ ਦੀ ਸੇਵਾ ਕੀਤੀ ਉੱਥੇ।
ਜੰਮੂ ਕਸ਼ਮੀਰ ਵੀ?
ਜੰਮੂ ਕਸ਼ਮੀਰ ਵਿੱਚ, ਜੰਮੂ ਦੇ ਵਿੱਚ ਵੀ ਗੁਰਦੁਆਰੇ ਨੀਹਾਂ ਰਖਾਈਆਂ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਜਿੱਦਾਂ ਤੁਸੀਂ ਪਟਨਾ ਸਾਹਿਬ ਕਾਰ ਸੇਵਾ ਦੇ ਨਾਲ ਜੁੜ ਗਏ ਸੀਗੇ, ਇਹ ਉਸ ਵੇਲੇ ਕਿੰਨੀ ਕੁ ਉਮਰ ਸੀ ਤੁਹਾਡੀ?
ਮੇਰੀ ਉਸ ਟਾਈਮ ਉਮਰ ਸੀ 15-16 ਸਾਲ ਦੀ ਉਮਰ ਸੀ।
ਅੱਛਾ ਜੀ।
ਹਾਂਜੀ।
ਤੇ ਘਰਦਿਆਂ ਨੇ ਨਹੀਂ ਤੁਹਾਨੂੰ ਕੁਛ ਇਦਾਂ ਕਿਹਾ ਕਿ ਤੁਸੀਂ ਘਰ-ਬਾਰ ਤਿਆਗਤਾ ਸੀਗਾ ਉਸ ਟਾਈਮ ਫਿਰ?
ਹਾਂ, ਉਸ ਟਾਈਮ ਤੱਕ ਗਿਆ ਸੀ।
ਅੱਛਾ, ਫਿਰ ਘਰਦਿਆਂ ਨੇ ਨਹੀਂ ਕਿਸੇ ਨੇ ਕੁਛ ਇਤਰਾਜ਼ ਕੀਤਾ ਕਿ ਤੁਸੀਂ ਘਰ-ਬਾਰ ਛੱਡ ਕੇ ਵੀ ਕਾਰ ਸੇਵਾ ਦੇ ਨਾਲ ਜੁੜ ਰਹੇ ਹੋ ਸਿੱਧਾ ਹੀ?
ਨਹੀਂ, ਉਹਨਾਂ ਕੋਲ ਤੋਂ ਮੈਂ ਗਿਆ ਹੀ ਨਹੀਂ ਫਿਰ ਮੁੜ ਕੇ।
ਅੱਛਾ ਜੀ।
ਉਹਨਾਂ ਕੋਲ ਗਿਆ ਹੀ ਨਹੀਂ।
ਠੀਕ ਹੈ।
ਉਹਨਾਂ ਦੀ ਸੇਵਾ ਸੰਭਾਲ ਨਹੀਂ ਕੀਤੀ।
ਠੀਕ ਹੈ।
ਇੱਧਰ ਹੀ ਮੈਂ ਸੇਵਾ ਸੰਭਾਲ ਗੁਰੂ ਕਾਰ ਸੇਵਾ ਬਾਬਾ ਜੀ ਦੇ ਕੋਲ।
ਅੱਛਾ, ਮੁੜ ਕੇ ਤੁਸੀਂ ਘਰੇ ਨਹੀਂ ਗਏ ਫਿਰ?
ਨਹੀਂ, ਘਰੇ ਨਹੀਂ ਗਏ।
ਬਾਬਾ ਜੀ ਉੱਥੇ ਰਹਿ ਗਏ ਪਟਨਾ ਸਾਹਿਬ?
ਪਟਨਾ ਸਾਹਿਬ, ਜੰਮੂ ਕਸ਼ਮੀਰ ਤੱਕ।
ਠੀਕ ਹੈ।
ਇੱਧਰ ਤੱਕ ਰਹਿ ਗਿਆ ਹੈ।
ਤੇ ਹੁਣ ਬਾਬਾ ਜੀ ਫਿਰ ਜਿੱਦਾਂ ਪ੍ਰਸ਼ਾਦਾ ਪਾਣੀ ਫਿਰ ਉਹ ਲੰਗਰ ਤੋਂ ਆ ਜਾਂਦਾ ਇੱਥੇ ਜਾਂ ਤੁਸੀਂ ਖੁਦ ਜਾਂਦੇ ਹੋ ਕਿੱਦਾਂ?
ਨਹੀਂ, ਖੁਦ ਜਾਣਾ ਪੈਂਦਾ ਲੰਗਰ ਨਾਲ।
ਖੁਦ ਜਾਣਾ ਪੈਂਦਾ? ਜੀ। ਕਿੱਥੋਂ ਛਕਦੇ ਹੋ ਹੁਣ?
ਅਸੀਂ ਸੱਚਖੰਡ ਤੋਂ ਲੰਗਰ ਛਕਦੇ ਹਾਂ।
ਹਜੂਰ ਸਾਹਿਬ?
ਹਾਂਜੀ, ਹਜੂਰ।
ਉੱਥੇ ਜਾਂਦੇ ਹੋ? ਉਹ ਤਾਂ ਕਾਫੀ ਦੂਰ ਹੈ ਜੀ ਇੱਥੋਂ। ਫਿਰ ਵੀਲ ਚੇਅਰ ਤੇ ਜਾਂਦੇ ਹੋ?
ਨਹੀਂ ਜੀ, ਮੈਂ ਇਹਦੇ ਨਾਲ ਵੀ ਜਾਂਦਾ, ਕਦੇ ਆਟੋ 'ਚ ਵੀ ਜਾਂਦਾ ਬਹਿ ਕੇ।
ਅੱਛਾ, ਅੱਛਾ, ਅੱਛਾ।
ਹਾਂਜੀ, ਕਦੇ ਇਹਦੇ ਨਾਲ ਵੀ ਤੁਰ ਕੇ ਜਾਂਦਾ ਮੈਂ।
ਅੱਛਾ ਜੀ।
ਹਾਂਜੀ।
ਕੋਈ ਸੰਦੇਸ਼ ਜਾਂ ਬਾਬਾ ਜੀ ਨੂੰ, ਜਿੱਦਾਂ ਕਾਰ ਸੇਵਾ ਵਾਲੇ ਬਾਬੇ ਆ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਜਾਂ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਇੱਕ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸੰਗਤ ਨੂੰ, ਸਿੱਖ ਨੂੰ ਲੋੜਵੰਦ ਨੂੰ ਦਸਵੰਧ ਦੇਣਾ ਚਾਹੀਦਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਜੀ।
ਜਿਹੜਾ ਸਿੱਖ ਹੈ ਗੁਰੂ ਦਾ ਸੇਵਾ ਕਰਦੇ ਥੱਕ ਟੁੱਟ ਗਿਆ, ਅਸੀਂ ਇਹੀ ਬਚਨ ਕਰਨਾ ਚਾਹੁੰਦੇ ਹਾਂ ਕਿ ਉਹਨੂੰ ਸਿੱਖ ਨੂੰ ਦਸਵੰਧ ਦੇਣਾ ਚਾਹੀਦਾ।
ਗੋਲਕਾਂ ਤਾਂ ਗੁਰੂ ਦੀ ਭਰੀਆਂ ਜਾਣੀਆਂ, ਪਰ ਇੱਕ ਸਿੱਖ ਦਾ ਵੀ ਖਿਆਲ ਕਰੋ, ਜਿਹੜਾ ਲੋੜਵੰਦ ਸਿੱਖ ਆ ਉਹਦਾ ਵੀ ਖਿਆਲ ਕਰੋ। ਇਹੀ ਕਹਿਣਾ ਚਾਹੁੰਦੇ, ਹੋਰ ਕੁਝ ਨਹੀਂ ਕਹਿਣਾ ਚਾਹੁੰਦੇ।
ਜੀ, ਤੁਸੀਂ ਨਾਮ ਬਾਣੀ ਦਾ ਵੀ ਕਰਦੇ ਹੋ ਜੀ ਨਿਤਨੇਮ ਵਗੈਰਾ?
ਹਾਂ, ਨਾਮ ਬਾਣੀ ਸਿਮਰਨ ਆਪਣਾ ਮਹਾਰਾਜ ਦੀ ਕਲਗੀਧਰ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈ। ਇੱਥੇ ਆ ਕੇ ਆਪਾਂ ਨਾਮ ਸਿਮਰਨ 24 ਘੰਟੇ ਆਪਾਂ ਨਾਮ ਜਪਦੇ ਆ। ਆਪਣੀ ਭਾਵਨਾ ਨਾਮ ਦੇ ਵਿੱਚ ਹੀ ਆਪਾਂ, ਕਿਉਂਕਿ ਆਪਾਂ ਦੁਖੀ ਹੈ। ਦੁਖੀ ਤੇ ਦੁਖੀ ਇਨਸਾਨ ਹੁੰਦਾ ਜਿਹੜਾ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਿਆ ਰਹਿੰਦਾ ਹਰ ਟਾਈਮ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਉਹ ਜੋ ਕੋਈ ਦੇਤਾ ਦੇ ਦਿੱਤਾ ਤਾਂ ਲੈ ਲਿਆ, ਫਤਿਹ ਬੁਲਾਈ ਦੇ ਦੇਤਾ ਤਾਂ ਲੈ ਲਿਆ, ਨਹੀਂ, ਉਹ ਗੁਰੂ ਦੇ ਚਰਨਾਂ ਦੇ ਵਿੱਚ ਹਰ ਟਾਈਮ 24 ਘੰਟੇ ਹਾਜ਼ਰ ਨਾਜ਼ਰ ਰਹਿੰਦਾ। ਜਿਹੜਾ ਗੁਰਸਿੱਖ ਮੇਰਾ ਜਿਹੜਾ ਵਿਹੰਗਮ ਨਿਹੰਗ ਸਿੰਘ ਆ, ਉਹ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰ ਨਾਜ਼ਰ 24 ਘੰਟੇ ਰਹਿੰਦਾ, ਹਰ ਟਾਈਮ ਸਿਮਰਨ ਦੇ ਵਿੱਚ ਰਹਿੰਦਾ। ਉਹਨੂੰ ਕੋਈ ਵੈਰ ਵਿਰੋਧ ਕੀ ਮੋਹ ਪਿਆਰ ਕਿਸੇ ਨਾਲ ਵੀ ਨਹੀਂ ਹੈ ਉਹਦਾ। ਇੱਕ ਨਾਮ ਦੇ ਨਾਲ ਹੀ ਉਹਦਾ ਵੈਰ ਹੈ, ਨਾਮ ਦੇ ਨਾਲ ਹੀ ਮੋਹ ਹੈ, ਨਾਮ ਦੇ ਨਾਲ ਹੀ ਉਹਦਾ ਪਿਆਰ ਹੈ।
ਇਸ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਆਏ ਸਨ, ਇਸੇ ਸਥਾਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਸੀ। ਤੇ ਵੈਸੇ ਜੇ ਮੈਂ ਪੁੱਛਾਂ ਜੀ, ਕਿੱਦਾਂ ਭਾਵਨਾ, ਕਿੱਦਾਂ ਤੁਹਾਨੂੰ ਲੱਗਦਾ ਜੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਸੇ ਵੇਲੇ ਜਿਸ ਸਥਾਨ ਦੇ ਉੱਤੇ ਤੁਸੀਂ ਅੱਜ ਬੈਠੇ ਹੋ, ਤੁਹਾਡੀ ਇਹ ਨਿੱਕੀ ਜਿਹੀ ਝੌਂਪੜੀ ਆ ਇਸ ਸਥਾਨ ਦੇ ਉੱਤੇ ਫੌਜਾਂ ਆ ਕੇ ਟਿਕੀਆਂ, ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸੇ ਸਥਾਨ ਦੇ ਉੱਤੇ ਆਏ ਸਨ।
ਜੀ, ਇਸ ਸਥਾਨ ਤੇ ਆਈਆਂ ਤੇ ਫੌਜਾਂ ਵੀ ਇਦਾਂ ਹੀ ਇੱਥੇ ਰਹੀਆਂ, ਤੰਬੂ ਤਾਣ ਕੇ ਰਹੀਆਂ। ਤੇ ਅੱਜ ਉਹ ਦਿਨ ਬਤੀਤ ਸਾਨੂੰ ਉਹਨਾਂ ਕਲਗੀਧਰ ਪਾਤਸ਼ਾਹ ਦੇ ਦਿਨ ਸਾਨੂੰ ਵੀ ਬਤੀਤ ਨਜ਼ਰ ਆਉਂਦਾ ਕਿ ਅਸੀਂ ਵੀ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਵਿੱਚ ਚਲੋ ਸੱਟ ਸਾਨੂੰ ਲੱਗੀ ਹੈ, ਅਸੀਂ ਇੱਥੇ ਬਤੀਤ ਕਰ ਰਹੇ ਹਾਂ ਦਿਨ। ਸਾਨੂੰ ਵੀ ਗੁਰਸਿੱਖ ਸੰਗਤਾਂ ਨੇ, ਹਜ਼ੂਰੀ ਖਾਲਸਾ ਨੇ ਸਾਨੂੰ ਬਹਿਣ ਨੂੰ ਜਗ੍ਹਾ ਦਿੱਤੀ ਹੋਈ ਹੈ। ਜਿਹੜੇ ਹਜ਼ੂਰੀ ਖਾਲਸਾ ਇੱਥੋਂ ਦੇ
ਜਿਹੜੇ ਇੱਥੋਂ ਦੇ ਸਿੰਘ ਨੇ,
ਸਿੰਘ ਨੇ ਸਾਨੂੰ ਬਹਿਣ ਨੂੰ ਜਗ੍ਹਾ ਦਿੱਤੀ ਹੋਈ ਹੈ ਕਿ ਤੁਸੀਂ ਬਾਬਾ ਜੀ ਬੈਠੋ, ਨਾਮ ਜਪੋ। ਤੇ ਇੱਥੇ ਪਰਤੱਖ ਹਾਜ਼ਰ ਹਾਜ਼ਰ ਨਾਜ਼ਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੈ ਤੇ ਜੋ ਵੀ ਆਪ ਜੀ ਮਨੋਕਾਮਨਾ, ਆਪ ਜੀ ਜੋ ਵੀ ਕਹੋ, ਆਪ ਜੀ ਦੀ ਥੋੜੇ ਸਵਾ ਮਹੀਨਿਆਂ ਦੇ ਵਿੱਚ ਆਪ ਜੀ ਨੂੰ ਪ੍ਰਤੱਖ ਨਜ਼ਰ ਆ ਜੂਗੀ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਡੇ ਬਚਨ ਸੰਪੂਰਨ ਕਰ ਦਿੱਤੇ ਉਹ ਆਪ ਜੀ ਨੂੰ ਨਜ਼ਰ ਆ ਜਾਣਗੇ, ਸਵਾ ਮਹੀਨੇ ਦੇ ਵਿੱਚ ਨਜ਼ਰ ਆ ਜਾਣਗੇ।
ਜੀ। ਜੀ। ਹੁਣ ਵੀ ਇੱਥੇ ਤੁਹਾਡੇ ਨਾਲ ਮੈਂ ਦੇਖ ਰਿਹਾ ਸੀ ਦੋ ਸਿੰਘ ਸੀਗੇ, ਉਹ ਵੀ ਇੱਥੋਂ ਦੇ ਹੀ ਸਿੰਘ ਸੀਗੇ ਹਨਾ? ਹਜ਼ੂਰੀ ਸਿੰਘ ਸੀ।
ਹਜ਼ੂਰੀ ਸਿੰਘ ਸੀ ਜੀ।
ਤੇ ਹਜ਼ੂਰੀ ਸਿੰਘ ਉਹਨਾਂ ਨੂੰ ਕਹਿੰਦੇ, ਮੈਂ ਸੰਗਤ ਨੂੰ ਦੱਸਦਾ, ਜਿਹੜੇ ਇੱਥੇ ਨਾਂਦੇੜ ਸਾਹਿਬ ਦੇ ਵਿੱਚ ਇੱਥੋਂ ਦੇ ਹੀ ਵਸਨੀਕ ਨੇ, ਰਹਿਣ ਵਾਲੇ ਨੇ। ਉਹਨਾਂ ਦੀ ਬੋਲੀ ਵੀ ਥੋੜੀ ਜਿਹੀ ਵੱਖਰੀ ਹੈ, ਹਿੰਦੀ ਬੋਲਦੇ ਨੇ, ਲੇਕਿਨ ਬੜੀ ਚੜ੍ਹਦੀ ਕਲਾ ਵਾਲੇ ਨੇ।
ਬੜੀ ਚੜ੍ਹਦੀ ਕਲਾ ਵਾਲੇ ਜੀ। ਉਹ ਮਹਾਰਾਜ ਦੇ ਟਾਈਮ ਤੇ ਮਹਾਰਾਜ ਨੇ ਸਾਜੇ ਨਵਾਜੇ, ਜਿਵੇਂ ਆਪਾਂ ਨੂੰ ਅਨੰਦਪੁਰ ਸਾਹਿਬ ਆਪਾਂ ਨੇ ਖਾਲਸਾ ਪੰਥ ਸਾਜਿਆ, ਇੱਦਾਂ ਮਹਾਰਾਜ ਨੇ ਹਜ਼ੂਰ ਸਾਹਿਬ ਦੇ ਵਿੱਚ ਹਜ਼ੂਰੀ ਸਿੰਘਾਂ ਨੂੰ ਸਾਜ ਕੇ ਗਏ ਆ ਤੇ ਮਹਾਰਾਜ ਨੂੰ ਇੰਨਾ ਪਿਆਰ ਕਰਦੇ ਆ ਕਿ ਮਹਾਰਾਜ ਤੋਂ ਵੱਖ ਨਹੀਂ ਹੋ ਸਕਦੇ।
ਜੀ।
ਆਪਣੇ ਆਪ ਨੂੰ ਸਰੀਰ ਆਪਣਾ ਤਿਆਗ ਦੇਣਗੇ, ਲੁਹਾ ਲੈਣਗੇ, ਆਪਣੇ ਅੰਗ ਕਟਾ ਲੈਣਗੇ, ਪਰ ਮਹਾਰਾਜ ਤੋਂ ਦੂਰ ਨਹੀਂ ਜਾਣਗੇ। ਮਹਾਰਾਜ ਦੇ ਬਚਨਾਂ ਦੇ ਭਰਪੂਰ ਰਹਿਣਗੇ। ਹਜ਼ੂਰੀ ਖਾਲਸੇ ਨੇ ਤਿਆਰ ਬਰ ਤਿਆਰ ਹਰ ਟਾਈਮ, 24 ਘੰਟੇ ਤਿਆਰ ਬਰ ਤਿਆਰ।
ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨਾਂ ਦੇ ਭਰਪੂਰ ਰਹਿਣਗੇ ਤੇ ਆਪਣੇ ਆਪ ਨੂੰ ਅੰਗ ਲੁਹਾ ਲੈਣਗੇ, ਸਿਰ ਕਟਾ ਲੈਣਗੇ, ਪਰ ਮਹਾਰਾਜ ਤੋਂ ਦੂਰ ਨਹੀਂ ਰਹਿਣਗੇ, ਮਹਾਰਾਜ ਦੇ ਅੰਗ ਸੰਗ ਰਹਿਣਗੇ।
ਬੇਮੁਖ ਨਹੀਂ ਹੁੰਦੇ।
ਬੇਮੁਖ ਨਹੀਂ ਮਹਾਰਾਜ ਦੇ ਨਾਲ ਹੁੰਦੇ, ਮਹਾਰਾਜ ਦੇ ਅੰਗ ਸੰਗ ਰਹਿੰਦੇ ਆ।
ਅੰਗ ਸੰਗ।
ਇੰਨੇ ਹਜ਼ੂਰੀ ਖਾਲਸਾ ਪ੍ਰੇਮ, ਇੰਨੇ ਪ੍ਰੇਮ ਇਹਨਾਂ ਦਾ ਹੈ, ਗੁਰਸਿੱਖਾਂ ਦਾ ਇਹਨਾਂ ਦਾ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਬਿਲਕੁਲ ਠੀਕ ਹੈ ਸਿੰਘ ਸਾਹਿਬ, ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਜਿਹੜੀ ਤੁਹਾਡੀ ਇਹ ਪ੍ਰੋਬਲਮ ਹੈ ਜਲਦੀ ਦੂਰ ਹੋਵੇ, ਸਰੀਰਕ ਤੌਰ ਦੇ ਉੱਤੇ ਵੀ, ਮਨ ਦੇ ਤੌਰ ਦੇ ਉੱਤੇ ਤਾਂ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੈਗੇ ਹੀ ਹੋ। ਦੁੱਖ ਤਕਲੀਫਾਂ ਜ਼ਿੰਦਗੀ ਦੇ ਵਿੱਚ ਬਣੀਆਂ ਹੋਈਆਂ ਨੇ, ਲੇਕਿਨ ਚੰਗੀ ਗੱਲ ਇਹ ਹੈ ਕਿ ਤੁਸੀਂ ਓਟ ਆਸਰਾ ਉਸ ਪਰਮਾਤਮਾ ਦਾ ਮਨ ਦੇ ਵਿੱਚ ਧਾਰਿਆ ਹੋਇਆ। ਕਲਗੀਧਰ ਪਾਤਸ਼ਾਹ ਦੇ ਦਰ ਦੇ ਉੱਤੇ ਜਿਹੜਾ ਬੰਦਾ ਆ ਗਿਆ, ਕਹਿੰਦੇ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ।
ਮਹਾਰਾਜਾ।
ਜਿਹੜੇ ਰਾਜਿਆਂ ਦੇ ਵੀ ਰਾਜੇ ਨੇ, ਤੁਸੀਂ ਉਹਨਾਂ ਦੇ ਦਰ ਦੇ ਉੱਤੇ ਆ ਗਏ ਹੋ ਤੇ ਕਹਿੰਦੇ ਨੇ ਕਿ ਜਿਹੜਾ ਉਹਦੀ ਗਲੀ ਦੇ ਵਿੱਚੋਂ ਵੀ ਲੰਘ ਜਾਂਦਾ ਹੈ, ਉਹ ਵੀ ਰਾਜਿਆਂ ਦਾ ਰਾਜਾ ਹੀ ਬਣ ਜਾਂਦਾ ਹੈ। ਠੀਕ।
ਅਸੀਂ ਮਹਾਰਾਜ ਨੂੰ ਧਿਆ ਕੇ ਬੈਠੇ ਹਾਂ ਕਿ ਮਹਾਰਾਜ ਸਾਡੀ ਸਭ, ਮਹਾਰਾਜ ਦੇਖ ਰੇਖ, ਮਹਾਰਾਜ ਕਲਗੀਧਰ ਪਾਤਸ਼ਾਹ ਸਾਡੀ ਦੇਖ ਰੇਖ ਕਰ ਰਹੇ ਆ ਸਾਨੂੰ ਪਾਲ ਪੋਸ ਰਹੇ ਆ।
ਜੀ। ਜੀ।
ਚਲੋ ਅਸੀਂ ਕਾਰ ਸੇਵਾ ਕਰਦੇ ਡਿੱਗ ਪਏ ਆ, ਸਾਡੇ ਕੋਲ ਭੁੱਲ ਚੁੱਕ ਹੋ ਗਈ ਹੈ ਤੇ ਅਸੀਂ ਚਲੋ ਹੋ ਗਈ ਸਾਡੇ ਕੋਲ ਭੁੱਲ ਚੁੱਕ ਹੋ ਗਈ ਸਾਡੇ ਕੋਲ ਤੇ ਅਸੀਂ ਡਿੱਗ ਪਏ, ਇੱਥੇ ਆਏ, ਮਹਾਰਾਜ ਨੇ ਸਾਨੂੰ ਓਟ ਆਸਰਾ ਦਿੱਤਾ ਤੇ ਹਜ਼ੂਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਸਾਨੂੰ ਜਿਹੜਾ ਓਟ ਆਸਰਾ ਦਿੱਤਾ, ਇੱਥੇ ਬਹਿਣ ਨੂੰ ਉਹਨਾਂ ਨੇ ਥਾਂ ਦਿੱਤਾ ਹੈ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਹਿਓ ਤੁਹਾਰੋ ਦੁਆਰ, ਆਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ।